ਆਪਾਂ ਤੁਸੀਂ ਦੇ ਪਤਾ ਕਰੋ।
ਲਓ 6000 ਹੋਰ। 6000। ਠੀਕ ਹੈ ਜੀ, ਟੋਟਲ 11 ਹੋ ਗਿਆ।
ਬਾਕੀ ਮੈਂ ਤੁਹਾਨੂੰ ਪੁੱਛ ਕੇ
ਰੁਕ ਜਾ, 1000 ਰੁਪਏ ਤਾਂ ਜੇਬ 'ਚ ਹੋਰ ਦੀ ਤੇਰੇ ਹੈਗਾ। ਦੇ ਦੇ ਹਲੋ।
ਕਿੰਨਾ ਹੋ ਗਿਆ? 12 ਹੋ ਗਿਆ।
12 ਹੋ ਗਿਆ।
ਮੈਂ ਪੁੱਛ ਲਵਾਂ।
ਠੀਕ ਹੈ ਜੀ, ਹੁਣ ਬਸ ਮੈਂ ਹੋਰ ਕੋਈ ਨਹੀਂ ਦੇਣਾ।
ਨਹੀਂ ਯਾਰ, ਪੁੱਛਣਾ ਮੈਂ ਤੈਨੂੰ ਸਪਸ਼ਟ ਕਰਨਾ, ਮੈਂ ਹੁਣ ਤੇਰੇ ਕੋਲ ਹੁੰਦਾ ਨਾ, ਮੇਰਾ ਤੇਰੇ ਤੋਂ ਇਲਾਵਾ ਹੋਰ ਹੁੰਦਾ ਕੋਈ ਗੱਲ, ਮੈਂ ਤੈਨੂੰ ਕਹਿਣਾ ਨਹੀਂ ਸੀਗਾ।
ਹੂੰ ਹੂੰ ਹੂੰ
ਸਿਰ ਦੀ ਗੱਲ, ਸਿਰ ਤੇ ਲਿਖਣ ਦੀ, ਉਹ ਆਸੇ ਪਾਸੇ ਦਾ ਹੁੰਦਾ, ਫਿਰ ਮੈਂ ਤੈਨੂੰ ਕਹਿਣ ਦੀ ਜ਼ਰੂਰਤ ਨਹੀਂ ਸੀ।
ਉਹ ਭਾਈ ਆਸੇ ਪਾਸੇ ਦਾ ਹੁੰਦਾ ਸੀ, ਆਪਣਾ ਵੀ ਦੇਖਣਾ ਸੀ।
ਦੇਖਣਾ ਸੀ ਕੋਈ ਤਾਂ ਸਿਰ ਦਾ ਲਿਖਣਾ ਪੈਂਦਾ, ਮੈਂ ਤਾਂ ਹੀ ਤੈਨੂੰ ਕਹਿ ਰਿਹਾ ਸਿਰ ਦੀ ਕਰਕੇ।
ਹੂੰ ਹੂੰ
ਤਾਂ ਮੈਂ ਤੈਨੂੰ ਕੋਈ ਕਹਾਂ India ਚ ਮੈਂ ਤਾਂ ਕਹਿੰਦਾ ਨਹੀਂ ਹੁੰਦਾ ਕਿਸੇ ਨੂੰ ਬਹੁਤਾ।
ਉਹ ਮੈਂ ਤਾਂ
ਮੈਂ ਨਹੀਂ, ਉਹ ਤਾਂ ਮੈਂ ਕਹਿ ਤਾ ਪੁੱਛੂ ਬੇਟਾ, ਏਦਾਂ ਦੀ ਗੱਲ ਨਹੀਂ ਯਾਰ।
ਹੂੰ
ਜਦ ਮੈਂ ਤੈਨੂੰ ਕਹਿ ਰਿਹਾ, ਮੈਂ ਆਪਾਂ ਤਾਂ ਹੁਣ ਮੇਰੇ ਕੋਲ ਪੈਸੇ ਆ, ਮੈਨੂੰ ਤੇਰੀ ਅਮਾਨਤ ਪਈ ਮੇਰੇ ਕੋਲ, ਮੈਂ ਤਾਂ ਪੈਸੇ ਇਹਨੂੰ ਉਦੋਂ ਦੇਣੇ ਆ ਜਦੋਂ ਮੈਨੂੰ ਲਿਖ ਕੇ ਦੇ ਦਊ। ਮੈਂ ਆਪਣੀ ਮਰਜ਼ੀ ਨਾਲ ਪੈਸੇ ਤਾਂ ਆਪਾਂ ਤਾਂ ਹੀ ਦੇਣੇ ਆ। ਮੈਂ ਤਾਂ ਪਹਿਲਾਂ ਤੈਨੂੰ ਸਵੇਰੇ ਪੈਸੇ ਪਾਵਾਂ 2 ਰੁਪਏ ਦਾ ਜਾਂ ਵੀ
ਹੂੰ ਹੂੰ ਉਹ ਤਦ ਹੀ ਮੈਂ ਹੁਣ ਇੱਥੋਂ ਗਿਆ ਦੁਕਾਨ ਤੋਂ, ਆਪਣੀ ਦੁਕਾਨ ਤੋਂ ਪੈਸੇ ਚੱਕ ਕੇ ਲੈ ਕੇ ਆਇਆ। ਮੈਂ ਕਿਹਾ ਭਾਈ ਨੂੰ ਦੇ ਕੇ ਕੰਮ ਹੀ ਨਿਬੇੜੀਏ, ਕੱਲ੍ਹ ਨੂੰ ਆਪਣੀ ਰਿਪੋਰਟ ਪਹੁੰਚ ਜਾਵੇ।
ਏਦਾਂ ਦੀ ਗੱਲ ਨਹੀਂ ਹੈਗੀ ਕੋਈ ਵੀ।
ਹੂੰ
ਜਦ ਤੈਨੂੰ ਮੈਂ ਪਹਿਲਾਂ ਕਹਿ ਤਾ, ਇੰਨੇ ਦਿਨ ਹੋ ਗਏ ਤੈਨੂੰ ਕਹਿੰਦੇ ਨੂੰ, ਤਾਂ ਮੈਂ ਤੈਨੂੰ ਫੋਨ ਕਰਦਾ।
ਮੈਂ ਉਹੀ ਫੋਨ, ਮੈਨੂੰ ਉੱਧਰੋਂ ਵੀ ਘਰਦਿਆਂ ਦਾ ਵੀ ਫੋਨ ਆਉਂਦਾ ਨਾ, ਕਹਿੰਦੇ ਤੂੰ ਕਰਾਇਆ ਨਹੀਂ, ਰਿਪੋਰਟ ਨਹੀਂ ਪਹੁੰਚੀ, ਉਹ ਮੁੰਡੇ ਜ਼ਮਾਨਤ ਕਰਾ।
ਰਿਪੋਰਟ ਪਹੁੰਚ ਜੂਗੀ ਯਾਰ, ਰਿਪੋਰਟ ਕਾਹਲੀ ਨਹੀਂ ਕਰੀਦੀ ਇਹ ਚ ਨਹੀਂ।
ਹਾਂਜੀ ਹਾਂਜੀ।
ਜਿਹੜਾ ਕੰਮ ਇਹਦਾ ਤਸੱਲੀ ਨਾਲ ਕਰਨਾ, ਉਹ ਚ ਕਾਹਲੀ ਨਹੀਂ ਕਰੀਦੀ, ਸਿੱਧੀ ਜਿਹੀ ਗੱਲ। ਠੀਕ ਹੈ ਨਾ?
ਬਸ ਹੁਣ 26 ਦੀ ਰਿਪੋਰਟ ਚਾਹੀਦੀ ਆਪਾਂ ਨੂੰ ਬਸ।
ਬਾਕੀ ਮੈਂ ਕਰ ਲਾਂਗਾ, ਤੈਨੂੰ ਨਾਲ ਫੋਨ ਕਰਦਾ।
ਹੂੰ ਹੂੰ
ਠੀਕ ਹੈ, ਜੇ ਇੰਨੇ ਚ ਮੰਨ ਗਿਆ ਠੀਕ ਹੈ, ਨਹੀਂ ਤਾਂ ਤੂੰ ਮਰਜ਼ੀ ਕਰਨਾ।
3000 ਹੀ ਰਹਿ ਗਿਆ ਫਿਰ ਹੋਰ।
ਹੈਂ?
3000 ਹੀ
ਤੈਨੂੰ ਰਹਿ ਗਿਆ, ਉਹ ਦੇ ਦਾਂਗਾ ਤੈਨੂੰ। ਆਪਾਂ ਇਹ ਗੱਲ
ਉਹ ਦੇਖੋ, ਮੇਰਾ ਕੰਮ ਆਪਣਾ ਆ। ਤੁਸੀਂ
ਤੇਰਾ ਕੰਮ ਤਾਂ ਹੀ ਤੇਰੇ ਕੰਮ ਕਰਕੇ ਕਹਿ ਰਿਹਾ ਮੈਂ ਤੇਰੇ, ਇਹ ਤਾਂ 25 30 ਤੋਂ ਘੱਟ ਕਿਸੇ ਨਹੀਂ ਕੰਮ ਸੀ।
ਓਏ ਮੈਂ ਤਾਂ ਤੁਹਾਨੂੰ ਆਪ ਹੀ ਖੁਸ਼ ਕਰ ਦੇਣਾ, ਲਾਲੇ ਨੂੰ ਇੰਨੇ ਬੰਦੇ ਭੇਜੇ ਦੇ, ਮੈਂ ਤੁਹਾਨੂੰ ਪਹਿਲੀ ਵਾਰੀ ਮਿਲਿਆ।
ਮੈਂ ਤਾਂ ਹੀ ਤਾਂ ਤੈਨੂੰ ਵੀ ਮੈਂ ਤਾਂ ਹੀ ਕਹਿ ਰਿਹਾ ਸੀ, ਜੇ ਹੋਰ ਕੋਈ ਹੁੰਦਾ ਤਾਂ ਮੈਂ ਉਹਨੂੰ ਨਾ ਹੀ ਕਰ ਦਿੰਦੀ, ਤਾਂ ਤੂੰ ਫੋਨ ਤੋਂ ਗਲਤੀ ਪਹਿਲੇ ਨਾ ਕਰ ਦਿੰਦੀ ਸੀ। ਮੈਂ ਤੈਨੂੰ ਕਹਿ ਰਿਹਾ ਕੋਈ 12 ਨੂੰ ਕਰੂੰਗਾ।
ਹੂੰ ਹੂੰ
ਠੀਕ ਹੈ, ਆ ਜਾਓ। ਨਹੀਂ, ਸਿਰਫ ਤੇਰੇ ਕਰਕੇ ਕਰ ਰਿਹਾ, ਨਹੀਂ ਤਾਂ।